ਜਿੱਥੋਂ ਦੀ ਲਿੰਕ ਰੋਡ ਸੜਕਾਂ ਲੰਘਦੀਆਂ ਕਿਸਾਨਾਂ ਦੀ ਜ਼ਮੀਨ ਕੋਲ ਦੀ, ਪਿੰਡਾਂ ਵਾਲੀਆਂ ਸੜਕਾਂ, ਉੱਥੋਂ ਕਿਸਾਨ ਜਿਹੜੇ ਸੜਕ ਵੱਢ ਕੇ ਜ਼ਮੀਨ 'ਚ ਰਲਾ ਲੈਂਦੇ ਆ, ਡੱਲੇਵਾਲ ਸਾਹਿਬ, ਉਹਨਾਂ ਬਾਰੇ ਤੁਸੀਂ ਕੀ ਕਹੋਗੇ, ਜ਼ਰੂਰ ਦੱਸੋ।
ਦੇਖੋ, ਇਹ ਇਹਦੇ ਵਿੱਚ ਨਾ ਕਿਸਾਨਾਂ ਨੂੰ ਇੱਕ ਵਿਚਾਰਿਆਂ ਨੂੰ ਮੈਨੂੰ ਤਾਂ ਇਹ ਲੱਗਦਾ ਹੈ ਕਿ ਜਾਣਕਾਰੀ ਦੀ ਘਾਟ ਹੈ, ਨੌਲੇਜ ਦੀ ਘਾਟ ਹੈ, ਹੋਰ ਕੋਈ ਬੜਾ ਫਰਕ ਨਹੀਂ ਹੈ।
ਜੀ ਜੀ ਜੀ
ਜੇਕਰ ਸਾਡੀ ਪੰਜ ਕਿੱਲੇ ਖੇਤ ਨਾਲ ਨਹੀਂ ਫਸਲ ਪੂਰੀ ਹੋਣੀ ਤਾਂ ਵੱਟ ਨਾਲ ਕੁਝ ਨਹੀਂ ਹੋਣ ਲੱਗਾ।
ਜੀ। ਕੋਟੜਾ ਸਾਹਿਬ, ਇੱਕ ਸਵਾਲ ਹੋਰ ਆ, ਕਿਸਾਨੀ ਅੰਦੋਲਨ ਦੇ ਵਿੱਚ ਜਿਹੜੇ ਆਪਣੇ ਵੀਰ ਸ਼ਹੀਦ ਹੋਏ ਆ, ਉਹਨਾਂ ਦੇ ਵਾਸਤੇ ਕਿਸਾਨ ਯੂਨੀਅਨ ਦੀ ਜਿਹੜੀ ਕੋਈ ਰਣਨੀਤੀ ਹੈ ਕੋਈ ਉਹਨਾਂ ਵਾਸਤੇ? ਜਦੋਂ ਦੇਸ਼ ਦੇ ਹਰ ਵਰਗ ਦੇ ਲੋਕ ਦੇ ਹਿੱਤਾਂ ਤੇ ਹੱਕਾਂ ਦੀ ਗੱਲ ਆਉਂਦੀ, ਉਦੋਂ ਪੰਜਾਬ ਹਮੇਸ਼ਾ ਮੋਹਰੀ ਰਿਹਾ ਤੇ ਅੱਜ ਵੀ ਪੰਜਾਬ ਦੀ ਧਰਤੀ ਤੇ ਬਰਨਾਲਾ ਜ਼ਿਲ੍ਹੇ ਦੇ ਵਿੱਚ ਪੂਰੇ ਦੇਸ਼ 'ਚੋਂ ਅਠਾਰਾਂ ਕਿਸਾਨ ਜਥੇਬੰਦੀਆਂ ਪਹੁੰਚੀਆਂ ਨੇ, ਜਿੱਥੇ ਕਿ ਹਰ ਵਰਗ ਦੇ ਲੋਕਾਂ ਦੇ ਹਿੱਤਾਂ ਤੇ ਹੱਕਾਂ ਦੀ ਗੱਲ ਹੋਵੇਗੀ। ਵੱਡੀ ਤਾਦਾਦ ਦੇ ਵਿੱਚ ਪਹੁੰਚੀਆਂ ਨੇ, ਜਿੱਥੇ ਕਿ ਸਰਕਾਰਾਂ ਨੂੰ ਝੁਕਣਾ ਪੈਂਦਾ। ਪਹਿਲਾਂ ਕਾਨੂੰਨ ਬਣਾਏ, ਉਹਨਾਂ ਕਾਨੂੰਨ ਰੱਦ ਜ਼ਰੂਰ ਕੀਤੇ, ਪਰ ਕੁਝ ਵਾਅਦੇ ਕੀਤੇ ਗਏ ਸੀ ਜਿਹੜੇ ਪੂਰੇ ਨਹੀਂ ਕੀਤੇ ਗਏ ਤੇ ਅੱਜ ਉਸੇ ਵਾਅਦਿਆਂ ਨੂੰ ਪੂਰਾ ਕਰਾਉਣ ਦੇ ਵਾਸਤੇ ਜਿਹੜਾ ਜਿੱਥੇ ਇਕੱਠ ਹੋਇਆਗਾ, ਸਟੇਜ ਆ ਜਿਹੜੀ ਉਹ ਸ਼ੁਰੂ ਹੋ ਚੁੱਕੀ ਆ। ਬਰਨਾਲਾ ਜ਼ਿਲ੍ਹਾ ਦੀ ਧਰਤੀ ਤੇ ਦਾਣਾ ਮੰਡੀ ਦੇ ਵਿੱਚ ਇੱਕ ਬਹੁਤ ਵੱਡਾ ਇਕੱਠ ਆ ਜਿਹੜਾ ਕਿ ਇੱਕ ਸਰਕਾਰ ਨੂੰ ਹਿਲਾ ਕੇ ਰੱਖ ਦੇਵੇਗਾ। ਇੱਥੇ ਅਮਨ ਪਸੰਦ ਲੋਕ ਆ ਜਿਹੜੇ ਇੱਥੇ ਪਹੁੰਚੇ ਨੇ, ਹਰ ਵਰਗ ਦੇ ਹਿੱਤਾਂ ਦੇ ਲੋਕਾਂ ਦੀ ਗੱਲ ਆ ਇੱਥੇ, ਇਕੱਲੇ ਕਿਸਾਨਾਂ ਦੀ ਨਹੀਂ, ਮਜ਼ਦੂਰਾਂ ਦੀ ਨਹੀਂ। ਪਰ ਸਾਨੂੰ ਜਦੋਂ ਪੰਜਾਬ ਨਹੀਂ ਦੇਸ਼ ਦੇ ਕੋਈ ਵਿਪਤਾ ਪੈਂਦੀ ਹੈ, ਉਦੋਂ ਕਿਸਾਨ ਲੋਕ ਆ ਜਿਹੜੇ ਸਾਡੇ ਉਹ ਇੱਥੇ ਪਹੁੰਚਦੇ ਨੇ ਤੇ ਅੱਜ ਪਹੁੰਚੇ ਨੇ। ਆਗੂਆਂ ਦੇ ਨਾਲ ਗੱਲਬਾਤ ਕਰਾਂਗੇ, ਸਾਨੂੰ ਸਾਥ ਦੇਣ ਦੀ ਲੋੜ ਆ। ਬਹੁਤ ਸਾਰਾ ਮੀਡੀਆ ਪਹੁੰਚਿਆ, ਉਹਨਾਂ ਦਾ ਵੀ ਧੰਨਵਾਦ ਕਰਦੇ ਆ Maluka TV channel ਵੱਲੋਂ ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ। ਕਿਸਾਨਾਂ ਦੇ ਵੱਲੋਂ ਇਹ ਇਕੱਠ ਰੱਖਿਆ ਗਿਆ ਜਿਸ ਦੀ ਅਗਵਾਈ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਸਿੱਧੂਪੁਰ ਏਕਤਾ ਜਥੇਬੰਦੀ ਦੇ ਕਰ ਰਹੇ ਨੇ। ਇਹ ਜਿਹੜਾ ਇਕੱਠ ਆ ਕਾਹਦੇ ਸਬੰਧ ਦੇ ਵਿੱਚ ਰੱਖਿਆ ਗਿਆ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਪ੍ਰਧਾਨ ਜੀ, ਜਿਹੜੇ ਅੱਜ ਦਾ ਇਕੱਠ ਆ ਕਾਹਦੇ ਲਈ ਰੱਖਿਆ ਗਿਆ ਹੈ ਜੀ?
ਦੇਖੋ, ਅੱਜ ਵਾਲਾ ਜਿਹੜਾ ਇਕੱਠ ਹੈ ਨਾ ਜੀ, ਪਿਛਲੇ ਸਮੇਂ 'ਚ ਇੱਕ ਤਾਂ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀਗੇ ਕਿ ਜਦੋਂ ਅਸੀਂ ਅੰਦੋਲਨ ਸਮਾਪਤ ਕਰਕੇ ਆਏ ਹਾਂ ਜਾਂ ਉਹਨੂੰ ਪੋਸਟਪੋਨ ਕਰਕੇ ਆਏ ਹਾਂ ਉਦੋਂ ਸੀਗਾ ਕਿ ਅਸੀਂ ਤੁਹਾਡਾ ਬਿਜਲੀ ਸੋਧ ਬਿੱਲ ਨਹੀਂ ਲੈ ਕੇ ਆਵਾਂਗੇ।
ਜੀ ਜੀ।
ਵਾਅਦਾ ਸੀਗਾ ਕਿ ਕਿਸਾਨਾਂ ਦੇ ਪਾਏ ਕੇਸ ਸਾਰੇ ਵਾਪਸ ਲਵਾਂਗੇ।
ਜੀ।
ਵਾਅਦਾ ਸੀਗਾ ਕਿ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੇਵਾਂਗੇ।
ਜੀ।
ਵਾਅਦਾ ਸੀ ਲਖੀਮਪੁਰ ਵਾਲਿਆਂ ਨੂੰ ਅਸੀਂ ਇਨਸਾਫ ਦਵਾਵਾਂਗੇ।
ਜੀ।
ਉਹਨਾਂ ਤੋਂ ਸਰਕਾਰ ਦੀ ਕੋਈ ਕਾਰਵਾਈ ਨਹੀਂ, ਸਗੋਂ ਮਤਲਬ ਯੂ ਟਰਨ ਲੈ ਗਈ ਹੈ।
ਜੀ।
ਹੁਣ ਉਸ ਤੋਂ ਅਗਲੀ ਗੱਲ ਇਹ ਸੀਗੀ ਕਿ ਚੋਣਾਂ ਦੌਰਾਨ ਸਰਕਾਰ ਦਾ ਵਾਅਦਾ ਸੀ ਕਿ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ, ਨਾਲ ਅਸੀਂ ਕਿਸਾਨਾਂ ਦੀ ਕਰਜ਼ ਮੁਕਤੀ ਕਰਾਂਗੇ। ਉਹਦੇ ਤੇ ਕੋਈ ਇਹਨਾਂ ਦੀ ਮਤਲਬ ਰਤੀ ਭਰ ਵੀ ਕਾਰਵਾਈ ਨਜ਼ਰ ਨਹੀਂ ਆਈ।
ਜੀ।
ਹੁਣ ਉਦੋਂ ਅਗਲੀ ਗੱਲ ਇੱਕ ਹੋਰ ਹੈ ਕਿ ਉਸ ਵੇਲੇ ਜਦੋਂ ਇਹ ਇਲੈਕਸ਼ਨ ਤੋਂ ਸੱਤਾ ਤੋਂ ਬਾਹਰ ਸੀ ਉਦੋਂ ਇਹ W T O Bharat W T O ਚੋਂ ਬਾਹਰ ਆਵੇ, ਭਾਰਤ W T O ਤੋਂ ਬਾਹਰ ਆਵੇ, ਇਹ ਬੈਨਰ ਲੈ ਕੇ ਲੋਕਾਂ ਦੇ ਸਾਹਮਣੇ ਪੇਸ਼ ਹੁੰਦੇ ਰਹੇ, ਸਰਕਾਰਾਂ ਨੂੰ ਕਹਿੰਦੇ ਰਹੇ।
ਜੀ। ਜੀ, ਜੀ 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 ਜੀ।
ਲੇਕਿਨ ਦਸ ਸਾਲ ਹੋ ਗਏ ਰਾਜ ਕਰੀ ਜਾਂਦਿਆਂ ਨੂੰ, ਅੱਜ W T O ਦੇ ਵਿੱਚੋਂ ਬਾਹਰ ਆਉਣ ਦਾ ਵਕਤ ਬਹੁਤ ਵਕਤ ਸੀਗਾ, ਉਹ ਅੱਜ ਬਾਹਰ ਆਵੇ, ਸਾਡੀ ਇਹ ਮੰਗ ਹੈ।
ਜੀ।
ਔਰ ਸਮੇਂ ਦੇ ਮੁਤਾਬਕ ਇੱਕ ਨਵੀਂ ਗੱਲ ਜਿਹੜੀ ਬਹੁਤ ਅਣਸਰਦਾ ਅੰਦੋਲਨ ਨੂੰ ਕਰਨ ਦੀ ਲੋੜ ਕਿਉਂ ਪਈ, ਇੰਨੀ ਠੰਡ 'ਚ ਕਿਉਂ ਲੋੜ ਪਈ?
ਐਸ ਫਰਵਰੀ ਦੇ ਵਿੱਚ ਸਰਕਾਰ ਕਣਕ ਤੋਂ, ਛੋਲਿਆਂ ਤੋਂ, ਦੁੱਧ ਪ੍ਰੋਡਕਟਾਂ ਤੋਂ ਤੇ ਨਾਲ ਦੀ ਨਾਲ ਮਤਲਬ ਜਿਹੜੇ ਪੋਲਟਰੀ ਦੇ ਪ੍ਰੋਡਕਟ ਨੇ ਉਹਨਾਂ ਤੋਂ, ਡਰਾਈ ਫਰੂਟ ਤੋਂ ਇੰਪੋਰਟ ਡਿਊਟੀ ਕਿਸੇ ਤੋਂ ਰਿਡਿਊਸ ਕਰਨ ਲੱਗੀ ਹੈ, ਘਟਾਉਣ ਲੱਗੀ ਹੈ ਤੇ ਕਿਸੇ ਦੀ ਬਿਲਕੁਲ ਖਤਮ ਕਰਨ ਲੱਗੀ ਹੈ।
ਜੀ ਜੀ ਜੀ
ਅਗਰ ਇੰਪੋਰਟ ਡਿਊਟੀ ਖਤਮ ਹੁੰਦੀ ਹੈ ਤਾਂ ਸਮਝ ਲਓ ਇਹ ਸਾਰੇ ਦੇ ਸਾਰੇ ਧੰਦੇ ਆ ਜਿਹੜੇ, ਇਹ ਸਾਰੇ ਬਰਬਾਦ ਹੋਣਗੇ।
ਜੀ ਜੀ
ਇਹਨਾਂ ਨੂੰ ਬਚਾਉਣ ਦੇ ਲਈ ਅੱਜ ਸਰਕਾਰ ਨੂੰ ਚਾਹੀਦਾ ਤਾਂ ਸਗੋਂ ਇਹ ਸੀ, ਜਿਹੜੀ ਰੋਜ਼ ਇਹ ਕਹਿੰਦੀ ਹੈ ਵੀ ਅਸੀਂ ਕਿਸਾਨ ਪੱਖੀ ਹੈ, ਡਿਬੇਟਾਂ ਸਾਡੇ ਨਾਲ ਕਹਿੰਦੇ ਨੇ ਅਸੀਂ ਕਿਸਾਨ ਪੱਖੀ ਹੈ, ਬਣਦਾ ਇਹ ਸੀਗਾ ਕਿ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਅਨੁਸਾਰ ਕਣਕ ਦਾ ਰੇਟ ਪੰਤਾਲੀ ਸੌ ਤੋਂ ਉੱਪਰ ਬਣਦਾ ਹੈ।
ਜੀ ਜੀ। ਹੂੰ ਜੀ ਜੀ ਜੀ
ਇਹ ਬਾਹਰਲੀ ਆਉਣ ਵਾਲੀ ਕਣਕ ਦੇ ਉੱਤੇ ਇੰਨੀ ਕੁ ਇੰਪੋਰਟ ਡਿਊਟੀ ਲਾਉਣ ਕਿ ਬਾਹਰਲੀ ਕਣਕ ਵੀ ਪੰਤਾਲੀ ਸੌ ਤੋਂ ਮਹਿੰਗੀ ਆ ਕੇ ਪਵੇ ਭਾਰਤ ਦੇ ਵਿੱਚ, ਤਾਂ ਹੀ ਜਾ ਕੇ ਲੋਕਾਂ ਦੇਸ਼ ਦੇ ਕਿਸਾਨ ਦੀ ਕਣਕ ਵਿਕੇਗੀ।
ਜੀ ਜੀ ਜੀ। ਜੀ, ਜੀ। ਬਿਲਕੁਲ।
ਹੁਣ ਉਹਦੇ ਬਜਾਏ ਵਧਾਉਣ ਦੀ ਕਿ ਉਹਨੂੰ ਖਤਮ ਕੀਤਾ ਜਾ ਰਿਹਾ ਹੈ।
ਜੀ।
ਇਹ ਸਭ ਡਬਲਯੂਟੀਓ ਦੇ ਪ੍ਰਭਾਵ ਦੇ ਥੱਲੇ ਕੀਤਾ ਜਾ ਰਿਹਾ।
ਜੀ, ਜੀ।
ਸੋ ਸਾਡੀ ਇਹ ਲੜਾਈ ਹੈ ਜਿਹੜੀ, ਇਸ ਕਰਕੇ ਨਾ ਸਾਰੀਆਂ ਮੰਗਾਂ ਨੂੰ ਲੈ ਕੇ ਅਸੀਂ ਬਿਗਲ ਵਜਾਇਆ ਹੋਇਆ ਹੈ ਸੱਤ ਨਵੰਬਰ ਦੋ ਹਜ਼ਾਰ ਤੇਈ ਦੇ ਵਿੱਚ।
ਜੀ, ਜੀ। ਜੀ ਜੀ ਜੀ, ਜੀ। ਜੀ ਜੀ
ਉਹ ਜਿਹੜਾ ਬਿਗਲ ਵਜਾਇਆ ਸੀਗਾ, ਉਹਨੂੰ ਅਸੀਂ ਅੱਗੇ ਤੋਰਦੇ ਹਾਂ।
ਜੀ ਜੀ।
ਅਸੀਂ ਉਦੋਂ ਹੀ ਕਿਹਾ ਸੀਗਾ ਉਸ ਮੀਟਿੰਗ ਦੇ ਵਿੱਚ ਕਿ ਅਸੀਂ ਫਰਵਰੀ ਦੇ ਵਿੱਚ ਵੱਡਾ ਇਕੱਠ ਲੈ ਕੇ ਦਿੱਲੀ ਆਵਾਂਗੇ।
ਜੀ। ਜੀ ਜੀ।
ਉਸ ਤੋਂ ਬਾਅਦ ਸਾਡੇ ਨਾਲ ਹੌਲੀ ਹੌਲੀ ਅਠਾਰਾਂ ਜਥੇਬੰਦੀਆਂ ਉੱਤੇ ਹੀ ਭਾਰਤ ਦੀਆਂ ਹੋਰ ਆ ਕੇ ਉਹਨਾਂ ਨੇ ਸਹਿਯੋਗ ਦਿੱਤਾ ਹੈ ਐਸਕੇਐਮ ਨਾਨ ਪੋਲੀਟੀਕਲ ਦਾ, ਔਰ ਉਹਨੂੰ ਅੰਦੋਲਨ ਨੂੰ ਹੋਰ ਬਲ ਮਿਲਿਆ, ਜਿਹਦੇ ਚੋਂ ਅਸੀਂ ਵੱਡੀਆਂ ਵੱਡੀਆਂ ਬਾਈ ਪੰਚਾਇਤਾਂ ਪੂਰੇ ਭਾਰਤ ਦੇ ਵਿੱਚ ਕਰਨੀਆਂ।
ਜੀ। ਜੀ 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 ਜੀ
ਅਹ ਭਾਰਤ ਦੇ ਵਿੱਚ ਪੰਜਾਬ 'ਚ ਇੱਕ ਸਰਾਭੇ 'ਚ ਹੋ ਚੁੱਕੀ ਹੈ ਵੱਡੀ ਪੰਚਾਇਤ, ਪਿਛਲੇ ਦਿਨਾਂ ਜੰਡਿਆਲਾ ਗੁਰੂ 'ਚ ਹੋ ਚੁੱਕੀ ਹੈ, ਅੱਜ ਇੱਥੇ ਹੋ ਰਹੀ ਹੈ।
ਜੀ ਜੀ। ਜੀ।
ਆਉਣ ਵਾਲੇ ਦਿਨਾਂ 'ਚ ਪੰਜਾਬ 'ਚ ਹੋਰ ਵੀ ਜਦ ਹਜੇ ਪੰਚਾਇਤਾਂ ਰਹਿੰਦੀਆਂ ਨੇ, ਜਿਵੇਂ ਰੋਪੜ ਦੀ ਇੱਕ ਪੰਚਾਇਤ ਰਹਿੰਦੀ ਹੈ, ਇੱਕ ਉਧਰਲੇ ਪਾਸੇ ਹੁਸ਼ਿਆਰਪੁਰ ਵਗੈਰਾ ਦੇ ਇਲਾਕੇ 'ਚ ਉਧਰ ਵੀ ਇੱਕ ਪੰਚਾਇਤ ਹੋਣੀ ਹੈ, ਅਹ ਇੱਧਰਲੇ ਪਾਸੋਂ ਸਾਡਾ ਦ- ਸਾਰੇ ਦਾ ਸਾਰਾ ਹਰਿਆਣਾ ਉਹ ਪੰਚਾਇਤਾਂ ਕਰ ਰਿਹਾ।
ਜੀ ਜੀ ਜੀ। ਜੀ।
ਸੋ ਲੋਕਾਂ ਨੂੰ ਜਾਗਰਤ ਕਰਕੇ, ਅਵੇਅਰ ਕਰਕੇ ਅਸੀਂ ਤੇਰਾਂ ਫਰਵਰੀ ਦਾ ਜਿਹੜਾ ਬਿਗਲ ਵੱਜ ਚੁੱਕਿਆ ਹੈ, ਉਹਦੀ ਤਿਆਰੀ 'ਚੋਂ ਇਹ ਸਾਰੀਆਂ ਪੰਚਾਇਤਾਂ ਹੋ ਰਹੀਆਂ ਨੇ ਔਰ ਉਸੇ 'ਚ ਸਹੀ ਇੱਥੇ ਅੱਜ ਇੱਥੇ ਵੱਡੀ ਪੰਚਾਇਤ ਕਰ ਰਹੇ ਹਾਂ।
ਜੀ। ਜੀ ਜੀ। ਪੰਜਾਬ ਸਰਕਾਰ ਵੀ ਜੀ ਆਪਾਂ ਅੱਜ ਮੰਨੀ ਆਮ ਆਦਮੀ ਪਾਰਟੀ ਧਰਨਿਆਂ ਦੇ ਵਿੱਚੋਂ ਨਿਕਲੀ ਆ, ਉਹਨਾਂ ਦੀ ਕਾਰਜਕਾਰੀ ਨੂੰ ਕੀ ਵੇਖਦੇ ਹੋ ਵੀ ਤੁਹਾਡੇ ਨਾਲ ਉਹਨਾਂ ਦਾ ਤਾਲਮੇਲ ਕਿੰਨਾ ਕੁ ਬੈਠਾ ਜਿਹੜਾ ਡੇਢ ਦੋ ਸਾਲ ਦਾ ਟਾਈਮ ਹੋਣ ਵਾਲਾ ਹੋ ਗਿਆ ਜੀ?
ਦੇਖੋ, ਧਰਨਿਆਂ ਦੇ ਵਿੱਚੋਂ ਉਪਜੀ ਪਾਰਟੀ ਇਹ ਕਹੇ ਲੋਕਾਂ ਨੂੰ ਕਿ ਧਰਨੇ ਦੇਣਾ ਤੁਹਾਡਾ ਕੋਈ ਮਤਲਬ ਪੇਸ਼ਾ ਹੋ ਗਿਆ, ਤੁਸੀਂ ਆਪਦੇ ਮਤਲਬ ਖਰਚੇ ਵਿਖਾਉਣ ਵਾਸਤੇ ਧਰਨੇ ਦਿੰਦੇ ਹੋ, ਅੱਜ ਕੱਲ ਧਰਨਾ ਦੇਣਾ ਲੋਕ ਮਤਲਬ ਫੈਸ਼ਨ ਬਣ ਗਿਆ, ਇਹ ਤਾਂ ਜਗ੍ਹਾ ਵੇਂਦੇ ਨੇ, ਵਜ੍ਹਾ ਨਹੀਂ ਵੇਂਦੇ।
ਜੀ ਜੀ ਜੀ। ਜੀ। ਹੂੰ
ਇਹ ਜਿਹੀਆਂ ਜਿਹੜੀਆਂ ਗੱਲਾਂ ਨੇ ਨਾ, ਉਹ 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 ਗੱਲਾਂ ਸਿੱਧ ਕਰਦੀਆਂ ਕਿ ਉਹ ਸਾਰੀਆਂ ਗੱਲਾਂ ਜਿਹੜੀਆਂ ਕਹਿੰਦੇ ਸੀ ਨਾ, ਉਹ ਤੋਂ ਮੁਨਕਰ ਹੋ ਗਏ।
ਜੀ।
ਮੈਂ ਤੁਹਾਨੂੰ ਬਹੁਤ ਸਾਰੀਆਂ ਫੋਟੋਜ਼, ਵੀਡੀਓਜ਼ ਦਿਖਾ ਸਕਦਾ।
ਜੀ। ਜੀ
ਭਗਵੰਤ ਮਾਨ ਸਾਡੇ ਵਿੱਚ ਬੈਠਾ ਹੈ, ਇਹਦੇ ਐਮਐਲਏ ਸਾਡੇ 'ਚ ਬੈਠੇ ਨੇ, ਅਮਨ ਅਰੋੜਾ ਸਾਡੇ 'ਚ ਬੈਠਾ ਹੈ, ਹਰਪਾਲ ਚੀਮਾ ਸਾਡੇ ਵਿੱਚ ਬੈਠਾ ਹੈ।
ਜੀ ਜੀ। ਜੀ। ਜੀ
ਸੋ ਇਹ ਸਾਰੇ ਸਾਡੇ ਵਿੱਚ ਬਹਿੰਦੇ ਰਹੇ, ਮਾਨਸਈਆ ਸਾਹਿਬ ਸਾਡੇ ਵਿੱਚ ਬਹਿੰਦੇ ਰਹੇ।
ਜੀ ਜੀ ਜੀ, ਜੀ।
ਹੁਣ ਜਿਹੜੇ ਲੋਕ ਸਾਡੇ 'ਚ ਬਹਿੰਦੇ ਰਹੇ ਉਸ ਵੇਲੇ, ਅੱਜ ਇਹ ਕਹਿਣ ਕਿ ਧਰਨਿਆਂ ਦੇ ਉੱਤੇ ਪਾਰਟੀ ਤੁਸੀਂ ਤੁਸੀਂ ਸਦਾ ਚਾਹੀ ਧਰਨਿਆਂ 'ਚੋਂ ਹੈ।
ਜੀ, ਜੀ। ਜੀ। ਜੀ ਜੀ
ਸੋ ਇਸ ਕਰਕੇ ਇਹਨਾਂ ਦੀ ਜਿਹੜੀ ਤੁਸੀਂ ਗੱਲ ਕਹੀ ਵੀ ਕਾਰਗੁਜ਼ਾਰੀ, ਕਾਰਗੁਜ਼ਾਰੀ ਦੇ ਪੱਖ ਤੋਂ ਤਾਂ ਪਿਆਰੇ ਦੋਸਤੋ ਇਹ ਆ ਗੱਲ ਵੀ ਜਿੰਨਾ ਵੀ ਸਾਡੇ ਨਾਲ ਕਮਿਟਮੈਂਟ ਕੀਤੀਆਂ ਵਾਅਦਾ ਕੀਤਾ ਸੀਗਾ ਲੋਕਾਂ ਦੀ ਅਸੀਂ ਬੋਨਸ ਦੇਵਾਂਗੇ, ਕਣਕ ਦਾ ਝਾੜ ਘਟ ਗਿਆ, ਨਹੀਂ ਦਿੱਤਾ।
ਜੀ। ਜੀ।
ਵਾਅਦਾ ਕੀਤਾ ਸੀਗਾ ਕਿ ਜਿਹੜੇ ਲੋਕ ਸਿੱਧੀ ਬਿਜਾਈ ਕਰਨਗੇ ਉਹਨਾਂ ਨੂੰ ਪੰਦਰਾਂ ਸੌ ਰੁਪਈਆ ਦੇਵਾਂਗੇ, ਨਹੀਂ ਦਿੱਤਾ।
ਜੀ।
ਵਾਅਦਾ ਕੀਤਾ ਸੀ ਪਰਾਲੀ ਨਾ ਸਾੜਨ ਵਾਲੇ ਕਿਸਾਨਾਂ ਨੂੰ ਪੱਚੀ ਸੌ ਰੁਪਈਆ ਅਸੀਂ ਏਕੜ ਦਾ ਦੇਵਾਂਗੇ, ਨਹੀਂ ਦਿੱਤਾ।
ਦਿੱਤਾ ਜੀ।
ਵਾਅਦਾ ਕੀਤਾ ਸੀਗਾ ਕਿ ਜਿਹੜਾ ਫਸਲਾਂ ਦਾ ਨੁਕਸਾਨ ਹੋਇਆ ਮੁਆਵਜ਼ਾ ਦੇਵਾਂਗੇ। ਇੱਥੋਂ ਤੱਕ ਵਾਅਦਾ ਕੀਤਾ ਕਿ ਤੁਹਾਡੇ ਫਸਲ ਖੇਤ 'ਚ ਖੜੀ ਹੋਊਗੀ, ਖਾਤਿਆਂ 'ਚ ਪੈਸੇ ਆ ਜਾਣਗੇ। ਵਾਅਦਾ ਇਹ ਕੀਤਾ ਕਿ ਤੁਹਾਨੂੰ ਮੁਰਗੀ ਦੇ ਵੀ ਪੈਸੇ ਦੇਵਾਂਗੇ, ਤੁਹਾਡੀ ਬੱਕਰੀ ਦੇ ਵੀ ਪੈਸੇ ਦੇਵਾਂਗੇ, ਲੇਕਿਨ ਨਹੀਂ ਦਿੱਤਾ। ਚਾਈਨਾ ਵਾਇਰਸ ਨਾਲ ਝੋਨਾ ਮਰ ਗਿਆ, ਵਾ ਉਹਦਾ ਮੁਆਵਜ਼ਾ ਨਹੀਂ ਦਿੱਤਾ।
ਜੀ।
ਲੋਕਾਂ ਦੀ ਵੱਡੀ ਪੱਧਰ ਦੇ ਉੱਤੇ ਜਿਹੜੀ ਇਹ ਨੁਕਸਾਨ ਹੋਇਆ ਪਸ਼ੂ ਧਨ ਦਾ ਲੰਪੀ ਸਕਿਨ ਨਾਲ, ਵਾਅਦਾ ਕੀਤਾ ਸਾਡੇ ਨਾਲ ਮੀਟਿੰਗ 'ਚ ਮੰਨ ਕੇ ਔਰ ਧਰਨੇ 'ਚ ਮੰਨ ਕੇ ਆਏ ਨੇ ਕਿ ਅਸੀਂ ਕਿਸਾਨਾਂ ਨੂੰ ਤੀਹ ਹਜ਼ਾਰ ਰੁਪਈਆ ਪਰ ਪਸ਼ੂ ਪਰ ਐਨੀਮਲ ਦੇਵਾਂਗੇ, ਲੇਕਿਨ ਨਹੀਂ ਦਿੱਤਾ।
ਜੀ। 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 ਜੀ।
ਸੋ ਇੱਕ ਇੰਨਾ ਨਹੀਂ ਹੈ, ਸਾਡੇ ਨਾਲ ਫੈਸਲਾ ਕੀਤਾ ਕਿ ਜਿਹੜੀ ਜੁਮਲਾ ਮੁਸ਼ਤਰਕਾ ਮਾਲਕਣ ਵਾਲੀ ਜ਼ਮੀਨ ਹੈ ਉਹ ਕਿਸਾਨਾਂ ਦੀ ਹੈ ਤੇ ਕਿਸਾਨਾਂ ਨੂੰ ਦੇਵਾਂਗੇ।
ਜੀ। ਜੀ। ਜੀ ਜੀ।
ਔਰ ਬਾਅਦ ਦੇ ਵਿੱਚ ਚੁੱਪ ਕਰਕੇ ਇੱਕ ਫੈਸਲਾ ਕਰਤਾ ਕੈਬਨਿਟ ਦੇ ਵਿੱਚ ਬਹਿ ਕੇ ਕਿ ਇਹਦਾ ਹੱਕ ਮਾਲਕੀਅਤ ਪੰਚਾਇਤਾਂ ਨੂੰ ਦੇ ਦਿਓ।
ਜੀ। ਜੀ। ਜੀ।
ਇਹਨੂੰ ਪਤਾ ਹੁੰਦਾ ਹੈ ਕਿ ਸਰਪੰਚ ਵਿਚਾਰਾ ਗ੍ਰਾਂਟ ਦਾ ਮਾਰਿਆ ਜਾਂ ਸਾਡੇ ਪ੍ਰੈਸ਼ਰ ਥੱਲੇ ਆ ਕੇ ਜਿੱਧਰ ਨੂੰ ਅਸੀਂ ਤੋਰਾਂਗੇ ਉਧਰ ਨੂੰ ਤੁਰੇਗਾ, ਇਹ ਸਾਰੀ ਜ਼ਮੀਨ ਦੇ ਉੱਤੇ ਸਾਨੂੰ ਕਬਜ਼ਾ ਕਰਨਾ ਆਸਾਨ ਹੋ ਜਾਏਗਾ।
ਜੀ। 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 ਜੀ, ਜੀ।
ਸੋ ਉਹਦੇ ਲਈ ਇਹ ਸਾਰਾ ਕੁਝ ਮਤਲਬ ਜਿਹੜਾ ਕੋਈ ਤੁਹਾਡੇ ਸਾਹਮਣੇ ਮੈਂ ਦੱਸਿਆ ਹੈ, ਇਹ ਉਹਨਾਂ ਦਾ ਚਿਹਰਾ ਹੈ।
ਜੀ ਜੀ। ਜੀ।
ਸੋ ਇਹ ਲੋਕਾਂ ਨੂੰ ਜਿਹੜੇ ਕਹਿੰਦੇ ਰਹੇ ਜਿਹੜੇ ਕਹਿੰਦੇ ਰਹੇ ਕਿ ਮਾਲਬਰੋਸ ਫੈਕਟਰੀ ਦੇ ਖਿਲਾਫ ਭਗਵੰਤ ਮਾਨ ਖੁਦ ਬੋਲਦਾ ਰਿਹਾ, ਔਰ ਜਦੋਂ ਉਹਦੇ ਖਿਲਾਫ ਉਹਦੇ ਰਾਜ 'ਚ ਲੜਾਈ ਦੀ ਗੱਲ ਸ਼ੁਰੂ ਕੀਤੀ ਲੋਕਾਂ ਨੇ ਇਸ ਗੱਲ ਨੂੰ ਲੈ ਕੇ ਕਿ ਇਹ ਤਾਂ ਕਹਿੰਦਾ ਰਿਹਾ ਹੈ, ਔਰ ਉਹਨੇ ਲੋਕਾਂ ਦੇ ਡਾਂਗਾ ਮਾਰੀਆਂ, ਲੋਕਾਂ ਨੂੰ ਘਰਾਂ 'ਚ ਨਹੀਂ ਟਿੱਕੇ ਬਹਿਣ ਦਿੱਤਾ, ਲੋਕਾਂ ਦੀਆਂ ਜ਼ਮੀਨਾਂ ਅਟੈਚ ਕੀਤੀਆਂ ਔਰ ਮਾਲਬਰੋਸ ਫੈਕਟਰੀ ਦੇ ਮਾਲਕ ਨੂੰ ਵੀਹ ਕਰੋੜ ਰੁਪਈਆ ਸਰਕਾਰ ਦਾ ਦਿੱਤਾ, ਜਿਸ ਬੰਦੇ ਨੇ ਲੋਕਾਂ ਦੇ ਵਿੱਚ ਕੈਂਸਰ ਵਰਗੀਆਂ ਬਿਮਾਰੀਆਂ ਫੈਲਾਈਆਂ।
ਜੀ। ਜੀ। ਜੀ ਜੀ। ਜੀ। ਹੂੰ। ਬਿਲਕੁਲ। ਜੀ। ਜੀ। ਜੀ।
ਬਣਦਾ ਤਾਂ ਲੋਕਾਂ ਦੀ ਕੰਪਨਸੇਸ਼ਨ ਉਹ ਤੋਂ ਲੈਣੀ ਬਣਦੀ ਸੀ, ਲੇਕਿਨ ਉਲਟਾ ਉਹਨਾਂ ਨੂੰ ਦੇਤਾ।
ਜੀ ਜੀ। ਜੀ।
ਇਹਦਾ ਇਹ ਤੋਂ ਇਹਨਾਂ ਦਾ ਚਿਹਰਾ ਸਾਫ਼ ਨਜ਼ਰ ਆ ਰਿਹਾ ਹੈ।
ਇੱਕ ਹੋਰ ਖਾਸ ਸਵਾਲ ਆ ਜੀ, ਤੁਸੀਂ ਕਿਸਾਨਾਂ ਦੇ ਹੱਕਾਂ ਦੀ ਗੱਲ ਕਰਦੇ ਰਹਿੰਦੇ ਹੋ, ਜਿੱਥੋਂ ਦੀ ਲਿੰਕ ਰੋਡ ਸੜਕਾਂ ਲੰਘਦੀਆਂ ਕਿਸਾਨਾਂ ਦੀ ਜ਼ਮੀਨ ਕੋਲ ਦੀ ਪਿੰਡਾਂ ਵਾਲੀਆਂ ਸੜਕਾਂ, ਉੱਥੋਂ ਕਿਸਾਨ ਜਿਹੜੇ ਸੜਕ ਵੱਢ ਕੇ ਜ਼ਮੀਨ 'ਚ ਰਲਾ ਲੈਂਦੇ ਆ ਡੱਲੇਵਾਲ ਸਾਹਿਬ, ਉਹਨਾਂ ਬਾਰੇ ਤੁਸੀਂ ਕੀ ਕਹੋਗੇ ਜਰੂਰ ਦੱਸੋ।
ਦੇਖੋ, ਇਹ ਇਹਦੇ ਵਿੱਚ ਨਾ ਕਿਸਾਨਾਂ ਨੂੰ ਇੱਕ ਵਿਚਾਰਿਆਂ ਨੂੰ ਮੈਨੂੰ ਤਾਂ ਇਹ ਲੱਗਦਾ ਹੈ ਕਿ ਜਾਣਕਾਰੀ ਦੀ ਘਾਟ ਹੈ, ਨੌਲੇਜ ਦੀ ਘਾਟ ਹੈ, ਹੋਰ ਕੋਈ ਬੜਾ ਫਰਕ ਨਹੀਂ ਹੈ।
ਜੀ। ਜੀ ਜੀ।
ਜੇਕਰ ਸਾਡੀ ਪੰਜ ਕਿੱਲੇ ਖੇਤ ਨਾਲ ਨਹੀਂ ਫਸਲ ਪੂਰੀ ਹੋਣੀ ਤਾਂ ਵੱਟ ਨਾਲ ਕੁਝ ਨਹੀਂ ਹੋਣ ਲੱਗਾ।
ਜੀ। ਜੀ, ਜੀ।
ਹੋ ਸਕਦਾ ਉਸੇ ਵੱਟ ਤੋਂ ਮੇਰਾ ਹੀ ਟਰੈਕਟਰ ਥੱਲੇ ਉਤਰ ਕੇ ਮੇਰਾ ਹੀ ਬੱਚਾ ਥੱਲੇ ਆ ਜੇ, ਤੋਂ ਨੁਕਸਾਨ ਕਿਸੇ ਨੂੰ ਵੀ ਹੋ ਸਕਦਾ ਹੈ।
ਹੂੰ। ਬਿਲਕੁਲ ਬਿਲਕੁਲ। ਜੀ, ਜੀ।
ਇਹਨਾਂ ਗੱਲਾਂ ਤੋਂ ਸਾਨੂੰ ਅਵੇਅਰ ਹੋਣਾ ਪਏਗਾ, ਕਿਸਾਨ ਜਾਗਰਤ ਕਰਨਾ ਪਏਗਾ ਔਰ ਵੱਡੀ ਪੱਧਰ ਦੇ ਉੱਤੇ ਜਾਗਰਤੀ ਦੀ ਲੋੜ ਹੈ।
ਜੀ, ਜੀ। ਜੀ, ਜੀ।
ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡਾ ਕਿਸਾਨ ਇਹਨਾਂ ਤੋਂ ਮਤਲਬ ਅਵੇਅਰ ਹੋਵੇ।
ਜੀ। ਜੀ। ਕੋਟੜਾ ਸਾਹਿਬ, ਇੱਕ ਸਵਾਲ ਹੋਰ ਆ, ਕਿਸਾਨੀ ਅੰਦੋਲਨ ਦੇ ਵਿੱਚ ਜਿਹੜੇ ਆਪਣੇ ਵੀਰ ਸ਼ਹੀਦ ਹੋਏ ਆ ਉਹਨਾਂ ਦੇ ਵਾਸਤੇ ਕਿਸਾਨ ਯੂਨੀਅਨ ਦੀ ਜਿਹੜੀ ਕੋਈ ਰਣਨੀਤੀ ਹੈ ਕੋਈ ਉਹਨਾਂ ਵਾਸਤੇ?
ਵੇਖੋ, ਉਹਨਾਂ ਦੀ ਸਪੈਸ਼ਲ ਮੰਗ ਲਾਈ ਅਸੀਂ ਜਿੰਨੇ ਪਰਚੇ ਜਿੰਨੇ ਉਹਨਾਂ ਜਿਹੜੇ ਸਾਡੇ ਲਈ, ਮੈਂ ਕਹਿੰਦਾ ਵੀ ਅਸੀਂ ਜਿੱਤੇ ਹੀ ਉਹਨਾਂ ਦੇ ਸਹਾਰੇ ਮੋਰਚਾ।
ਜੀ। ਹੂੰ।
ਅੱਠ ਸੌ ਕਿਸਾਨ ਸ਼ਹੀਦ ਹੋਇਆ।
ਹੂੰ।
ਕਿਸੇ ਕੋਲੇ ਘੱਟ ਲਿਸਟ ਹੈ, ਕੋਈ ਸਰਕਾਰ ਤਾਂ ਕੋਈ ਸੱਤ ਸੌ ਕਹੀ ਜਾਂਦਾ, ਕੋਈ ਛੇ ਸੌ ਕਹੀ ਜਾਂਦਾ, ਅੱਠ ਸੌ ਤੋਂ ਉੱਪਰ ਹੈ। ਜਿਹੜਿਆਂ ਨੂੰ ਅੱਜ ਤੱਕ ਕਿਸੇ ਨੂੰ ਪੰਜ ਲੱਖ ਮਿਲ ਗਿਆ, ਕਿਸੇ ਨੂੰ ਮਿਲਿਆ ਨਹੀਂ, ਕਿਸੇ ਨੂੰ ਤਿੰਨ ਲੱਖ ਮਿਲ ਗਿਆ, ਕਿਸੇ ਨੂੰ ਨੌਕਰੀ ਮਿਲੀ ਹੈ, ਮਿਲੀ ਨਹੀਂ, ਉਹ ਅਧੂਰੀ ਹੈ। ਉਹ ਸਾਡੇ ਪਹਿਲਾਂ ਏਜੰਡੇ ਤੇ ਹੈ। ਜਦੋਂ ਕੇਂਦਰ ਤੋਂ ਅਸੀਂ ਤਾਂ ਇਹ ਮੰਗ ਕਰਦੇ ਹਾਂ ਕਿ ਜਿਹੜੀ ਸਟੇਟਾਂ ਨੇ ਕੀਤੀ ਹੈ ਉਹ ਤਾਂ ਕਰੀ ਹੈ, ਪਰ ਕੇਂਦਰ ਨੇ ਇਹ 'ਚ ਕੀ ਕੀਤਾ? ਕੇਂਦਰ ਨੇ ਕੁਝ ਨਹੀਂ ਕੀਤਾ। ਅਸੀਂ ਇਹ ਮੰਗ ਪਹਿਲੇ ਨੰਬਰ ਤੇ ਅੱਜ ਵੀ ਤੁਸੀਂ ਜਿਹੜਾ ਬੋਰਡ ਲੱਗਿਆ ਸਾਡਾ ਦੇਖ ਲਓਗੇ ਫਲੱਸ਼ ਤੇ, ਉਹਨਾਂ ਲਈ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਵੀ ਗੱਲ ਚੱਲੂਗੀ, ਭਾਵੇਂ ਪੰਜਾਬ ਸਰਕਾਰ ਨਾਲ ਚੱਲੇ, ਭਾਵੇਂ ਕੇਂਦਰ ਨਾਲ ਚੱਲੇ, ਪਹਿਲ ਦੇ ਆਧਾਰ ਤੇ ਉਹ ਮੰਗ ਹੈ ਕਿ ਉਹਨਾਂ ਨੂੰ ਨੌਕਰੀਆਂ ਉਹਨਾਂ ਨੂੰ ਜਿਹੜੇ ਹਜੇ ਪੈਸੇ ਰਹਿੰਦੇ ਆ ਉਹ ਸਾਰੇ ਪਰਿਵਾਰਾਂ ਨੂੰ ਮਿਲਣੇ ਚਾਹੀਦੇ ਆ।
ਜੀ ਜੀ ਜੀ।
ਇਹ ਮੰਗ ਹੈਗੀ।
ਇਹ ਸਵਾਲ ਵੀ ਸੀਗਾ ਕਿ ਆਖਰ ਕਿਸਾਨੀ ਅੰਦੋਲਨ ਦੇ ਵਿੱਚ ਬਹੁਤੇ ਨੌਜਵਾਨ ਵੀ ਸ਼ਹੀਦ ਹੋਏ ਜਿਹੜੇ ਮਾਪਿਆਂ ਦੇ ਇਕੱਲੇ ਇਕੱਲੇ ਪੁੱਤ ਸੀਗੀ, ਤੇ ਕੋਟੜਾ ਸਾਹਿਬ ਨੇ ਦੱਸਿਆ ਕਿ ਅਸੀਂ ਇਹ ਮੰਗ ਸਪੈਸ਼ਲ ਰੱਖੀ ਆ ਆਪਣੇ ਇਹਨਾਂ ਮੰਗਾਂ ਦੇ ਵਿੱਚ ਕਿ ਜਿਹੜੇ ਪਰਿਵਾਰਾਂ ਨੂੰ ਨੌਕਰੀਆਂ ਨਹੀਂ ਮਿਲੀਆਂ ਜਾਂ ਜਿਹੜੇ ਪਰਿਵਾਰਾਂ ਨੂੰ ਮੁਆਵਜ਼ਾ ਨਹੀਂ ਮਿਲਿਆ ਉਹਨਾਂ ਨੂੰ ਮਿਲਣਾ ਚਾਹੀਦਾ।
ਅੱਜ ਜਿਹੜਾ ਇਕੱਠ ਹੈ ਇਹ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਜਿੰਨੀਆਂ ਪੰਜਾਬ ਦੀਆਂ ਜਥੇਬੰਦੀਆਂ ਉਹਦੇ ਨਾਲ ਕੁਝ ਹਰਿਆਣੇ ਦੀਆਂ ਦੂਜੀ ਜਿਹੜੇ ਉੱਤਰੀ ਭਾਰਤ ਦੀਆਂ, ਉੱਤਰੀ ਭਾਰਤ ਦੀਆਂ ਅਠਾਰਾਂ ਕਿਸਾਨ ਜਥੇਬੰਦੀਆਂ, ਦੋਨੇ ਫੋਰਮਾਂ ਵੱਲੋਂ ਇੱਕ ਚੰਡੀਗੜ੍ਹ ਦੇ ਵਿੱਚ ਸਾਡੀ ਮੀਟਿੰਗ ਹੋਈ ਸੀ ਕਿ ਜਿਹੜੀਆਂ ਆਪਣੀਆਂ ਮੋਰਚੇ ਦੀਆਂ ਮੰਗਾਂ ਰਹਿੰਦੀਆਂ ਨੇ ਦਿੱਲੀ ਨਾਲ ਤੇ ਪੰਜਾਬ ਸਰਕਾਰ ਨਾਲ ਇਹ ਤੇ ਕੋਈ ਆਪਣੀ ਸਾਂਝੀ ਸਮਝ ਬਣਦੀ ਹੈ ਤਾਂ ਆਪਾਂ ਨੂੰ ਬੈਠ ਕੇ ਕੋਈ ਤਾਲਮੇਲ ਬਣਾ ਲੈਣਾ ਚਾਹੀਦਾ ਹੈ।
ਜੀ, ਹੂੰ ਜੀ, ਹੂੰ ਹੂੰ
ਉਹਨਾਂ ਗੱਲਾਂ ਦੇ ਵਿੱਚੋਂ ਅਸੀਂ ਦੋਨਾਂ ਫੋਰਮਾਂ ਨੇ ਤਾਲਮੇਲ ਬਣਾ ਲਿਆ।
ਹੂੰ
ਫੋਰਮ ਬਣਾ ਕੇ ਅਸੀਂ ਦੋ ਪ੍ਰੋਗਰਾਮ ਦਿੱਤੇ, ਦੋ ਜਨਵਰੀ ਨੂੰ ਜੰਡਾਲਾ ਗੁਰੂ ਕੇ ਦੇ ਵਿੱਚ ਕਰਕੇ ਆਏ ਆ ਛੇ ਜਨਵਰੀ ਨੂੰ ਵਿੱਚ ਮਾਲਵਾ ਜ਼ਿਲ੍ਹਾ ਅੱਜ ਸਾਰਾ ਮਾਲਵਾ ਇੱਥੇ ਆਇਆ ਇਹਨਾਂ ਦੀ ਮੇਨ ਮੰਗ ਇਹ ਹੈਗੀ ਸਾਡੀ ਕਿ ਜਿਹੜੀਆਂ ਸਾਡੇ ਤੇ ਸਵਾਲ ਉੱਠਣਾ ਸੀਗਾ ਕਿ ਮੋਦੀ ਦੇ ਤਿੰਨ ਮਹੀਨੇ ਰਹਿ ਗਏ, ਅਸੀਂ ਬੜਾ ਲੰਮਾ ਸਮਾਂ ਉੱਥੇ ਮੋਰਚਾ ਲਾ ਕੇ ਆਏ ਆ, ਮੰਗਾਂ ਮਨਾ ਕੇ ਆਏ ਆ, ਇੱਕ ਇੱਕ ਮੰਗ ਸਰਕਾਰ ਤੋਂ ਮਨਾਈ ਹੈ, ਪਰ ਅਮਲ ਦੇ ਵਿੱਚ ਕੁਝ ਨਹੀਂ।
ਜੀ ਜੀ, ਜੀ, ਜੀ। ਹੂੰ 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 ਜੀ।
ਅਮਲ ਦੇ ਵਿੱਚ ਉਹੀ ਹੈ ਕਿ ਜਿਹੜੇ ਤਿੰਨੇ ਕਾਨੂੰਨ ਅਸੀਂ ਰੱਦ ਕਰਵਾ ਲਏ, ਬਾਕੀ ਜਿਹੜੀਆਂ ਉਹਦੇ ਮੋਰਚੇ ਨਾਲ ਮੰਗਾਂ ਜੁੜੀਆਂ ਸੀ ਉਹ ਉਵੇਂ ਦੀਆਂ ਜਿਉਂਦੀਆਂ ਤਿਉਂ ਰਹਿੰਦੀਆਂ ਜਿਵੇਂ ਐਮਐਸਪੀ ਗਾਰੰਟੀ ਦਾ ਕਾਨੂੰਨ ਉੱਥੇ ਖੜਾ ਹੈ, ਸਾਡੇ ਤੇ ਜਿੰਨੇ ਪਰਚੇ ਹੋਏ ਸਟੇਟ 'ਚ ਭਾਰਤ 'ਚ ਉਹ ਵੀ ਉੱਥੇ ਖੜੇ ਆ ਲੇਕਿਨ ਖੀਰੀ ਵਾਲਾ ਮਸਲਾ ਉੱਥੇ ਖੜਾ ਹੈ ਜਿਹੜੇ ਦੋ ਹਜ਼ਾਰ ਵੀਹ ਦੀ ਗੱਲ, ਅੱਜ ਜਿਹੜੇ ਅਸੀਂ ਪੰਜਾਬ ਦੇ ਵਿੱਚ ਕਹਿੰਦੇ ਵੀ ਚਿੱਪ ਵਾਲੇ ਮੀਟਰ ਨਹੀਂ ਲੱਗਣੇ ਚਾਹੀਦੇ, ਉਹ ਕਾਨੂੰਨ ਉਵੇਂ ਖੜਾ ਹੈ।
ਹੂੰ ਜੀ। ਹੂੰ ਹੂੰ ਜੀ, ਜੀ।
ਇਹ ਸਾਰੀਆਂ ਮੰਗਾਂ ਨੂੰ ਲੈ ਕੇ ਸਾਡੇ ਦੋਨਾਂ ਫੋਰਮਾਂ ਦੀ ਸਮਝ ਦੇ ਮੁਤਾਬਕ ਅਸੀਂ ਪੰਜਾਬ ਦੇ ਵਿੱਚੋਂ ਜਿਹੜਾ ਵੱਡੇ ਇਕੱਠ ਕੀਤੇ ਆ ਤੇ ਤੇਰਾਂ ਫਰਵਰੀ ਨੂੰ ਇਹ ਸਾਰਾ ਇਕੱਠ ਦਿੱਲੀ ਵੱਲ ਕੂਚ ਕਰਾਂਗੇ ਇਹ ਮੰਗਾਂ ਮਨਾ ਕੇ ਉੱਠਾਂਗੇ।
ਜੀ ਜੀ, ਹੂੰ
ਉਹ ਅੱਗੇ ਕਹਿਣ ਦੀ ਲੋੜ ਨਹੀਂ, ਪਤਾ ਹੈ ਕਿੰਨਾ ਚਿਰ ਬੈਠਣਾ ਇਹ ਸਰਕਾਰ ਤੇ ਨਿਰਭਰ ਹੈ ਪਰ ਉਹ ਸਵਾਲ ਤੋਂ ਅਸੀਂ ਇਸ ਕਰਕੇ ਸੋਚਿਆ ਕਿ ਤਿੰਨ ਮਹੀਨਿਆਂ 'ਚ ਸਰਕਾਰ ਬਦਲ ਜਾਣੀ ਹੈ, ਤਾਂ ਫੇਰ ਸਾਡੇ ਤੇ ਸਵਾਲ ਸੀ ਕਿ ਵੀ ਉਦੋਂ ਤੁਸੀਂ ਕਿਉਂ ਨਹੀਂ ਬੋਲੇ, ਜੇ ਮੰਗਾਂ ਰਹਿੰਦੀਆਂ ਸੀ ਤਾਂ ਉਦੋਂ ਤੁਸੀਂ ਕਿਉਂ ਨਹੀਂ ਬੋਲੇ?
ਜੀ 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 ਜੀ। ਜੀ ਹੂੰ
ਅਸੀਂ ਸਮੇਂ ਰਹਿੰਦੇ ਦੇ ਤਾਂ ਜਲਦੀ ਦੇ ਵਿੱਚ ਪ੍ਰੋਗਰਾਮ ਕੀਤੇ ਹੈ। ਪਰ ਮੇਰੀ ਬੇਨਤੀ ਹੈ ਪੰਜਾਬ ਦੇ ਲੜਨ ਵਾਲੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਮੁਲਾਜ਼ਮਾਂ ਨੂੰ ਕਿ ਜੇ ਜਿਹਾ ਤੁਸੀਂ ਤੇਰਾਂ ਮਹੀਨੇ ਦਿੱਲੀ ਦੇ ਵਿੱਚ ਰਹਿ ਕੇ ਅੱਗੇ ਮੰਗਾਂ ਮਨਾਈਆਂ ਨੇ, ਹੁਣ ਹੰਭਲਾ ਮਾਰ ਗਏ ਕਿ ਉਦੋਂ ਖਾਤਰ ਨੀਤੀਆਂ ਨੇ ਹੁਣ ਦਿਸ ਨਹੀਂ ਰਹੀਆਂ ਉਦੋਂ ਦਿਸਦੀਆਂ ਸੀ।
ਜੀ ਜੀ। ਜੀ ਜੀ
ਟੇਢੇ ਢੰਗ ਦੇ ਨਾਲ ਕਿਸਾਨੀ ਨੂੰ ਤਬਾਹ ਕਰਨ ਤੇ ਤੁਲੇ ਹੋਏ ਨੇ।
ਜੀ ਜੀ
ਨਾਲ ਫਿਰ ਮੇਰੀ ਇੱਕ ਸਵਾਲ ਇਹ ਹੈ ਕਿ ਕਿਤੇ ਸਾਡੇ ਤੋਂ ਸਵਾਲ ਇਹ ਵੀ ਆਇਆ, ਬਹੁਤ ਪੱਤਰਕਾਰਾਂ ਨੇ ਪੁੱਛਿਆ ਕਿ ਫਿਰ ਤੁਸੀਂ ਇਕੱਲੇ ਕਿਉਂ ਲੜ ਰਹੇ ਹੋ, ਦੂਜੀਆਂ ਯੂਨੀਅਨਾਂ ਤਾਂ ਪੰਜਾਬ 'ਚ ਬਹੁਤ ਹੈ, ਸੱਤਰ ਪਝੱਤਰ ਨੇ, ਉਹ ਕਿਉਂ ਨਹੀਂ ਲੜ ਰਹੀਆਂ? ਭਰਾਵੋ, ਇਹ ਫੈਸਲਾ ਸਵਾਲ ਉਹਨਾਂ ਦਾ ਕੇਡਰ ਲੋਕਾਂ ਉਹਨਾਂ ਤੋਂ ਪੁੱਛਣ। ਅਸੀਂ ਆਪਦੀ ਸਮਝ ਮੁਤਾਬਕ ਜਿਹੜੀ ਸਾਡੀ ਜ਼ਿੰਮੇਵਾਰੀ ਬਣਦੀ ਸੀ ਉਸ ਮੁਤਾਬਕ ਅਸੀਂ ਪ੍ਰੋਗਰਾਮ ਦਿੱਤਾ ਦਿੱਲੀ ਨੂੰ ਤੇਰਾਂ ਫਰਵਰੀ ਨੂੰ ਕੂਚ ਕਰਨ ਦਾ। ਜਿਹੜੇ ਜ਼ਮੀਨ ਚਾਹੁੰਦੇ ਆ, ਜਿਹੜੀਆਂ ਮੰਗਾਂ ਮਨਾਉਣਾ ਚਾਹੁੰਦੇ ਨੇ, ਜਿਹੜੀ ਸੱਚੀਓ ਜਿਹਦੇ ਮੂਹਰੇ ਕਿਸਾਨ ਲੱਗਦਾ ਜੇ ਉਹ ਲੜਨਾ ਚਾਹੁੰਦੇ ਆ, ਅਸੀਂ ਪਿੜ ਬੰਨਤਾ, ਉਹਨਾਂ ਨੂੰ ਪਿੜ ਚ ਆ ਜਾਣਾ ਚਾਹੀਦਾ।
ਜੀ,
ਜੇ ਅਗਰ ਨਾ ਆਉਣਗੇ ਤਾਂ ਇਹਦਾ ਇਸ਼ਾਰਾ ਜਿਹੜੇ ਕੁਝ ਚੈਨਲਾਂ ਤੇ ਪ੍ਰਚਾਰ ਹੋ ਰਿਹਾ ਹੈ ਜੀ, ਇਹ ਗਏ ਨਹੀਂ ਦੂਜੇ ਵਗ ਗਏ। ਭਰਾਵੋ, ਜੇ ਦੂਜਿਆਂ ਨੇ ਕੁਝ ਗਲਤੀਆਂ ਕੀਤੀਆਂ ਹੋਣਗੀਆਂ, ਹੋ ਸਕਦਾ ਅੱਖ ਨਾਲ ਅੱਖ ਨਾ ਮਿਲਦੀ ਹੋਵੇ, ਅੱਖ ਵੀ ਮਿਲਾਉਣੀ ਔਖੀ ਹੈ ਨਾ, ਸਾਡੀ ਤਾਂ ਅੱਖ ਮਿਲਦੀ ਹੈ, ਅਸੀਂ ਜਾਵਾਂਗੇ, ਸਰਕਾਰ ਕੁੱਟੇ ਮਾਰੇ ਸਿੱਟੇ, ਪਰ ਮੰਗਾਂ ਮਨਾ ਕੇ ਮੁੜਾਂਗੇ।
ਬਿਲਕੁਲ।
ਇਹ ਸਾਡੇ ਦੋਨੇ ਫੋਰਮ ਵੱਲੋਂ ਤੈਅ ਆ।
ਪੰਜਾਬ ਸਰਕਾਰ ਆਮ ਆਦਮੀ ਪਾਰਟੀ ਪਹਿਲੇ ਗੱਲ ਕਹਿੰਦੀ ਸੀ ਕਿ ਐਮਐਸਪੀ ਵੀ ਜਿਹੜੀ ਫਸਲਾਂ ਤੇ ਉਹ ਵੀ ਤੁਹਾਨੂੰ ਲਾਜ਼ਮੀ ਮਿਲੂਗੀ, ਜਿਹੜੇ ਧਰਨੇ ਆ ਉਹ ਵੀ ਨਹੀਂ ਲੱਗਣਗੇ। ਹੁਣ ਤੱਕ ਕਿਸਾਨ ਜਥੇਬੰਦੀਆਂ ਦੀ ਸਰਕਾਰ ਦੇ ਨਾਲ ਜਿਹੜੀਆਂ ਮੀਟਿੰਗਾਂ ਹੋਈਆਂ ਉਹਦੇ ਵਿੱਚ ਕਿੰਨੀ ਕੁ ਕਾਰਜਕਾਰੀ ਜਿਹੜੀ ਤੁਹਾਨੂੰ ਲੱਗਦੀ ਆ ਵੀ ਸਰਕਾਰ ਤੁਹਾਡੇ ਪੱਖ 'ਚ ਹੋਈ ਆ ਜਾਂ ਸਿਰਫ ਕੱਲੀਆਂ ਗੱਲਾਂ ਬਾਤਾਂ ਹੀ ਸੀ?
ਮੀਟਿੰਗਾਂ ਜਿੰਨੀਆਂ ਇਹ ਸਰਕਾਰ ਨੇ ਕੀਤੀਆਂ ਮੈਂ ਕਹਿੰਦਾ ਗਿਣੀਆਂ ਨਹੀਂ ਜਾਂਦੀਆਂ ਜਿੰਨੀਆਂ ਮੀਟਿੰਗਾਂ ਕੀਤੀਆਂ, ਸਾਰੇ ਫੋਰਮਾਂ ਨਾਲ ਹੀ ਕੀਤੀਆਂ।
ਜੀ, ਹੂੰ
ਆਪਾਂ ਨੇ ਤਾਂ ਸ਼ੁਰੂਆਤ ਹੀ ਕੀਤੀਆਂ, ਪਰ ਬਹੁਤੀਆਂ ਦੀ ਗੱਲ ਸਾਨੂੰ ਇਹ ਵੀ ਆਈ ਹੈ ਕੋਈ ਤਾਲਮੇਲ ਦੀ ਵੀ ਹੋ ਜਾਂਦੀਆਂ ਹੁੰਦੀਆਂ ਸਰਕਾਰਾਂ ਨਾਲ, ਕਿਉਂਕਿ ਨੰਗਾ ਚਿੱਟਾ ਥੱਲੇ ਰੌਲਾ ਵੱਧ ਪਾਉਂਦੇ ਹੁੰਦੇ ਨੇ, ਮੀਟਿੰਗ ਦੇ ਵਿੱਚ ਪ੍ਰੋਗਰਾਮ ਕੋਈ ਨਹੀਂ ਪਰ ਅਸੀਂ ਸ਼ੁਰੂ ਤੋਂ ਹੀ ਜਦੋਂ ਆ ਸਰਕਾਰ ਆ ਗਈ ਸੀ, ਸ਼ੁਰੂ ਤੋਂ ਮੰਗਾਂ ਲੈ ਕੇ ਸੜਕਾਂ ਤੇ ਆਏ ਆ।
ਹੂੰ ਜੀ। ਜੀ।
ਉਦੋਂ ਸਾਡੇ ਤੇ ਸਵਾਲ ਵੀ ਉੱਠਿਆ ਸੀ ਵੀ ਐਡੀ ਛੇਤੀ ਕੁਝ ਸਮਾਂ ਦੇਣਾ ਚਾਹੀਦਾ ਸਰਕਾਰ ਨੂੰ। ਅਸੀਂ ਸਮਾਂ ਦਿੱਤਾ, ਪਰ ਜਿੰਨੇ ਵਾਰੀ ਸਾਡੇ ਨਾਲ ਮੀਟਿੰਗ 'ਚ ਮੰਨੀਆਂ ਗੱਲਾਂ ਇੱਕ ਨਹੀਂ ਲਾਗੂ ਕੀਤੀ। ਗਿਣਾ ਸਕਦੇ ਅਸੀਂ ਕੱਲੀ ਕੱਲੀ। ਆ ਚਿੱਪ ਵਾਲੇ ਮੀਟਰਾਂ ਦਾ ਸਾਡੇ ਨਾਲ ਗੱਲ ਕੀਤੀ ਸੀ ਨਹੀਂ ਲੱਗਣਗੇ, ਅੱਜ ਵੀ ਲੱਗ ਰਹੇ ਆ। ਸਾਡੇ ਨਾਲ ਗੱਲ ਮੰਨੀ ਸੀ ਜਿੰਨੇ ਬਿਮਾਰੀਆਂ ਦੇ ਨਾਲ ਗਰੀਬਾਂ ਦੇ, ਕਿਸਾਨਾਂ ਦੇ, ਪਸ਼ੂਆਂ ਦੇ ਮਰੇ ਸੀ ਕਿ ਤੀਹ ਹਜ਼ਾਰ ਰੁਪਇਆ ਇੱਕ ਪਸ਼ੂ ਦਾ ਦੇਵਾਂਗੇ। ਸਮਾਂ ਸਾਨੂੰ ਇਹ ਕਿਹਾ ਉਦੋਂ ਕਿ ਤੁਸੀਂ ਸਮਾਂ ਦਿਓ ਸਾਨੂੰ, ਸਰਕਾਰ ਸਾਨੂੰ ਪੰਜਾਹ ਹਜ਼ਾਰ ਦੇਣਾ ਚਾਹੁੰਦੀ ਹੈ ਕੇਂਦਰ, ਜੇ ਸਮਾਂ ਤੈਅ ਹੋ ਗਿਆ ਕਿ ਤੀਹ ਹਜ਼ਾਰ ਸਾਡਾ ਵੀਹ ਹਜ਼ਾਰ ਮਰ ਜੂ, ਅਸੀਂ ਆਖਿਆ ਵੀ ਸਾਨੂੰ ਤੀਹ ਦੇ ਦਿਓ। ਅੱਜ ਤੱਕ ਕਿਸੇ ਵੀ ਮਜ਼ਦੂਰ ਨੂੰ, ਕਿਸਾਨ ਨੂੰ ਪਸ਼ੂ ਦਾ ਨੁਕਸਾਨ ਦਾ ਤੀਹ ਹਜ਼ਾਰ ਨਹੀਂ ਦਿੱਤਾ ਦੂਜੀ ਗੱਲ, ਤਿੰਨ ਵਾਰੀ ਇਹਨਾਂ ਦੀ ਸਰਕਾਰ ਦੇ ਵਿੱਚ ਫਸਲਾਂ ਮਰ ਗਈਆਂ, ਪਿੱਛੇ ਨਰਮੇ ਦਾ, ਝੋਨੇ ਦਾ, ਕਣਕ ਦਾ।
ਜੀ।
ਅੱਜ ਵੀ ਸਾਡੇ ਫਰੀਦਕੋਟ ਦੇ ਕਿਸਾਨ ਬੈਠੇ ਨੇ ਜੈਤੋ ਦੇ ਵਿੱਚ, ਉਹਨਾਂ ਨੂੰ ਕੱਖ ਨਹੀਂ ਦਿੱਤਾ ਦੂਜੀਆਂ ਜਿਹੜੀਆਂ ਆ ਗੱਲ ਕਰਦੇ ਆ ਵੀ ਸਾਡੀ ਸਰਕਾਰ ਕਹਿੰਦੀ ਐਮਐਸਪੀ ਅਸੀਂ ਤਾਂ ਘੰਟੇ 'ਚ ਦੇ ਦਿਆਂਗੇ, ਦੋ ਘੰਟੇ ਦੇ ਦਿਆਂਗੇ, ਅੱਜ ਤਾਂ ਉਹ ਸਾਡੀ ਭੈਣ ਦੇਸੀ ਨਹੀਂ ਰਹੀ।
ਜੀ।
ਅੱਜ ਕਹਿੰਦੀ ਇਹ ਤਾਂ ਮ- ਮੈਨੂੰ ਪਤਾ ਹੀ ਨਹੀਂ ਸੀ, ਮੈਨੂੰ ਤਾਂ ਗਿਆਨ ਹੀ ਹੁਣ ਆਇਆ। ਇਹਦਾ ਮਤਲਬ ਉਹ ਕੁਰਸੀ ਤੇ ਜਿਹੜੀ ਤੇ ਲੋਕ ਲਾਹੇ ਆ, ਉੱਥੇ ਬਹਿ ਕੇ ਤੈਨੂੰ ਹੁਣ ਪਤਾ ਲੱਗ ਗਿਆ ਵੀ ਲੋਕ ਕੁੱਟਣੇ ਕਿਵੇਂ ਆ, ਲੋਕਾਂ ਨੂੰ ਮੁੱਕਰਨਾ ਕਿਵੇਂ ਆ।
ਜੀ। ਜੀ, ਜੀ। ਜੀ, ਜੀ।
ਪਰ ਜਦੋਂ ਆਹ ਲੋਕਾਂ 'ਚ ਆ ਜਾਂਦੇ ਆ, ਉਦੋਂ ਜ਼ਬਾਨ ਹੋਰ ਹੁੰਦੀ ਆ ਇਹਨਾਂ ਦੀ, ਜਦੋਂ ਕੁਰਸੀ ਤੇ ਬਹਿੰਦੇ ਜ਼ਬਾਨ ਹੋਰ ਹੈ। ਇਹਦੇ ਮਤਲਬ ਮੈਨੂੰ ਲੱਗਦਾ ਮੁੱਖ ਮੰਤਰੀ ਭਗਵੰਤ ਮਾਨ ਨੇ ਜਿੰਨੇ ਇਹ ਸਮੇਂ ਦੇ ਵਿੱਚ, ਜੇ ਕੋਈ ਅਗਲਾ ਕਹਿੰਦਾ ਪ੍ਰਾਪਤੀ ਕੀ ਕਰੀ ਹੈ, ਮੈਨੂੰ ਲੱਗਦਾ ਪ੍ਰਾਪਤੀ ਉਹਨੇ ਇਹ ਕੀਤੀ ਹੈ, ਸਾਡਾ ਪੈਸਾ ਇਕੱਠਾ ਕਰਕੇ ਬਾਹਰਲੇ ਸਟੇਟਾਂ ਤੇ ਲਾਇਆ ਆ, ਪਰ ਚੰਗਾ ਹੋਇਆ ਕਿ ਖਾਲੀ ਮੁੜਿਆ।
ਜੀ ਜੀ, ਜੀ। ਜੀ, ਜੀ।
ਖਾਲੀ ਮੁੜ ਕੇ ਆ ਕੇ ਆਹ ਲੋਕਾਂ ਨੂੰ ਇੱਥੇ ਹੀ ਆਉਣਾ ਹੈ।
ਜੀ।
ਸਾਡਾ ਪੈਸਾ ਉਧਰ ਖਰਚ ਕੀਤਾ ਹੈ, ਪਰ ਲੋਕਾਂ ਨੂੰ ਦਿੱਤਾ ਨਾ ਫਸਲ ਦਾ, ਨਾ ਪਸ਼ੂਆਂ ਦਾ, ਨਾ ਜਿਹੜੀ ਕੋਈ ਇੰਨੀ ਨੀਤੀ ਜਿਹੜੀ ਕਹਿੰਦਾ ਖੇਤੀ ਨੀਤੀ ਬਣਾਉਣੀ ਹੈ, ਅੱਜ ਤੇ ਕੋਈ ਨੀਤੀ ਵੀ ਨਹੀਂ ਬਣੀ।
ਜੀ। ਜੀ। ਜੀ।
ਇਸ ਕਰਕੇ ਜ਼ਿਆਦਾ ਖਤਰਨਾਕ ਜਿਹੜਾ ਆਪਦੇ ਘਰ ਵਾਲਾ ਕਹਿੰਦੇ ਵੀ ਅੰਦਰਲਾ ਬੁੱਕਲ ਵਾਲਾ ਨਹੀਂ ਨਾ, ਇਹ ਬੁੱਕਲ ਵਾਲਾ ਹੈ।
ਹੂੰ ਜੀ ਜੀ
ਬੋਲਣਾ ਆਉਂਦਾ ਹੈ, ਸਿਰਫ ਅਮਲ ਦੇ ਵਿੱਚ ਕੱਖ ਨਹੀਂ ਦਿੱਤਾ। ਖਜ਼ਾਨੇ ਨੂੰ ਇਹ ਕਹਿੰਦਾ ਲੋਕਾਂ ਦਾ ਖਜ਼ਾਨਾ ਹੈ, ਲੋਕਾਂ ਲਈ ਲਾਉਣਾ ਹੈ, ਲੋਕਾਂ ਤੋਂ ਆਉਣਾ ਹੈ।
ਹੂੰ
ਤੇ ਮੈਨੂੰ ਇਹ ਦੱਸਤਾ ਦੇਵੇ ਕਿਸੇ ਵਰਗ ਨੂੰ ਆਹ ਦਸ ਪੈਸੇ ਦਿੱਤੇ ਆ?
ਜੀ।
ਕੋਈ ਪੈਸੇ ਨਹੀਂ ਦਿੱਤੇ।
ਜੀ।
ਇਸ ਕਰਕੇ ਮੁੱਖ ਮੰਤਰੀ ਦੇ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਸਮਝ ਗਏ।
ਜੀ।
ਉਹ ਜਿਹੜੇ ਕਹਿੰਦਾ ਸੀ ਇਹਨਾਂ ਨੂੰ ਤਾਂ ਧਰਨੇ ਲਾਉਣ ਨੂੰ ਬੰਦੇ ਨਹੀਂ ਲੱਭਣੇ, ਅੱਜ ਉਹ ਮੇਰੀ ਬੇਨਤੀ ਹੈ, ਮੁੱਖ ਮੰਤਰੀ ਹੈ, ਉਹਦੇ ਕੋਲੇ ਬੜੇ ਸਾਧਨ ਹੈ, ਉਹਦੀਆਂ ਇੰਟੈਲੀਜੈਂਸ ਤੋਂ ਰਿਪੋਰਟਾਂ ਲਵੇ ਕਿ ਆ ਪੰਜਾਬ ਦੇ ਲੋਕ ਨੇ ਕਿ ਬਾਹਰੋਂ ਲਿਆਂਦੇ ਹੋਏ ਆ।
ਹੂੰ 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 ਜੀ।
ਪਰ ਤੁਸੀਂ ਜਦੋਂ ਪ੍ਰੋਗਰਾਮ ਕਰਦੇ ਹੋ, ਤੁਸੀਂ ਤਾਂ ਸਰਕਾਰੀ ਬੱਸਾਂ ਭੇਜ ਕੇ ਇਕੱਠ ਕਰਦੇ ਹੋ।
ਹੂੰ
ਆ ਲੋਕ ਪੈਸੇ ਕੋਲੋਂ ਲਾ ਕੇ ਆਪਦਾ ਇਕੱਠ ਕਰਦੇ ਨੇ। ਇਹੀ ਲੜਨ ਮਰਨਗੇ, ਤੇਰੇ ਵਾਲੇ ਜਿਹੜੇ ਜਾ ਕੇ ਸਰਕਾਰੀ ਬੱਸਾਂ ਜਾਣਗੇ ਉਹ ਲੜਨ, ਉਹ ਨਰੇਗਾ ਵਾਲੀ ਨੇ ਤੇ ਸਾਡੇ ਨਾਲ ਆਹ ਜਿਹੜੇ ਖੇਤੀ 'ਚ ਕੰਮ ਜੁੜੇ ਨੇ, ਮਰਦੇ ਨੇ।
ਜੀ। ਜੀ। ਜੀ।
ਇਸ ਕਰਕੇ ਮੈਨੂੰ ਲੱਗਦਾ ਵੀ ਆਹ ਲੋਕ ਲੜ ਸਕਦੇ ਨੇ, ਕਿਰਾਏ ਤੇ ਲਿਆਂਦੇ ਲੋਕ ਲੜ ਨਹੀਂ ਸਕਦੇ।
ਜੀ। ਇੱਥੇ ਅੱਜ ਜਿਹੜਾ ਵੱਡਾ ਇਕੱਠ ਆ ਜਿਹੜਾ ਹੋਇਆਗਾ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਇੱਥੇ ਅੱਜ ਇੱਕ ਪ੍ਰੋਗਰਾਮ ਜ਼ਰੂਰ ਦਿੱਤਾ ਜਾਊਗਾ ਕਿ ਫਰਵਰੀ ਮਹੀਨੇ ਦੇ ਵਿੱਚ ਦਿੱਲੀ ਵੱਲ ਦੇ ਜਿਹੜੇ ਵਿੱਚ ਜਿਹੜਾ ਕੂਚ ਆ ਉਹ ਇਹਨਾਂ ਜਥੇਬੰਦੀਆਂ ਨੇ ਕਰਨਾਗਾ, ਤੇ ਆਖਰਕਾਰ ਕੀ ਪ੍ਰੋਗਰਾਮ ਦਿੱਤਾ ਜਾਂਦਾ ਇਹ ਵੀ ਜ਼ਰੂਰ ਆ ਜਿਹੜਾ ਅੱਜ ਪਤਾ ਲੱਗ ਜਾਊਗਾ। ਤੇ ਵੀਡੀਓ ਨੂੰ ਸ਼ੇਅਰ ਕਰਿਓ, ਜੁੜੇ ਰਹੋ ਮੇਰੇ ਨਾਲ ਜਸਕਰਨ ਸਿੰਘ ਮਲੂਕਾ। ਧੰਨਵਾਦ ਜੀ।